ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਸਕੀਵੀਆਂ ਦੇ ਡਿਜ਼ਾਈਨ ਦਿਖਾਵਾਂਗੇ, ਮਣਕੇ ਵਾਲੀ ਸਕੀਵੀਆਂ ਦੇ ਡਿਜ਼ਾਈਨ ਤੇ ਹੋਰ ਡਿਫਰੈਂਟ ਡਿਫਰੈਂਟ ਕਲਰ ਦੇ ਸਕੀਵੀਆਂ ਦਿਖਾਵਾਂਗੇ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆਵੇ ਤਾਂ ਕਮੈਂਟ ਜ਼ਰੂਰ ਕਰਿਓ, ਆਪਾਂ ਉਹ ਵੀਡੀਓ ਬਣਾ ਕੇ ਵੀ ਦੱਸਾਂਗੇ। ਜਿਵੇਂ ਪਹਿਲਾਂ ਵੀ ਭੈਣਾਂ ਲਗਾਤਾਰ ਕਮੈਂਟ ਕਰ ਰਹੀਆਂ ਤੇ ਆਪਾਂ ਉਹ ਵੀਡੀਓ ਜਲਦ ਤੋਂ ਜਲਦ ਹੀ ਲੈ ਕੇ ਆਉਣੀ ਆ। ਤੁਸੀਂ ਵੀ ਕਮੈਂਟ ਕਰਿਓ, ਆਪਾਂ ਵੀਡੀਓ ਬਣਾ ਕੇ ਦੱਸਾਂਗੇ। ਤਾਂ ਪਹਿਲੀ ਸਕੀਵੀ ਦਿਖਾਉਣੇ ਤੁਹਾਨੂੰ, ਇਹ ਮਣਕਿਆਂ ਵਾਲੀ ਸਕੀਵੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਸਾਰੇ ਉੱਪਰ ਜਿਹੜੇ ਗਲੇ ਉੱਪਰ ਤੇ ਉਹ ਮਣਕੇ ਲਾਏ ਹੋਏ ਆ। ਸੈਕਿੰਡ ਨੰਬਰ ਤੇ ਤਿੰਨ ਕਲਰ, ਤਿੰਨ ਚਾਰ ਕਲਰ ਦੀ ਸਕੀਵੀ ਬਣਾਈ ਹੋਈ ਆ, ਠੀਕ ਹੈ। ਜੇ ਕਲਰ ਕਈ ਵਾਰੀ ਬਚ ਜਾਂਦਾ, ਉਹਨੂੰ ਆਪਾਂ ਇਕੱਠੇ ਕਰਕੇ ਵੀ ਬਣਾ ਸਕਦੇ ਹਾਂ। ਐਂਡ ਨੈਕਸਟ ਇੱਕ ਫਲਾਵਰ ਲਗਾ ਕੇ ਬਣਾਈ ਗਈ ਹੋਈ ਸਕੀਵੀ, ਠੀਕ ਹੈ। ਗਲੇ ਤੇ ਕਰੋਸ਼ੀਆ ਲਗਾਇਆ ਹੋਇਆ ਸਾਰਾ ਤੇ ਵਿਚਾਲੇ ਕੀ ਲਾਇਆ ਹੋਇਆ, ਫੁੱਲ ਵਗੈਰਾ ਲਾਏ ਹੋਏ ਆ। ਆ ਨੈਕਸਟ ਆਪਾਂ ਜਿਹੜੇ ਹੈਗੇ ਆ ਦੋ, ਇੱਕ ਬਲਾਊਜ਼ ਤੇ ਦੋ ਜੈਕਟਾਂ ਭੇਜੀਆਂ ਸੀਗੀਆਂ, ਉਹ ਦਿਖਾਣੇ ਆ ਤੁਹਾਨੂੰ। ਐਂਡ ਨੈਕਸਟ ਤੁਸੀਂ ਦੇਖ ਸਕਦੇ ਹੋ ਬਲਾਊਜ਼ ਹੈ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਇਹ ਤੁਸੀਂ ਸਭ ਇਹ ਸਾਰੇ ਲਗਾਤਾਰ ਜਿਹੜੇ ਹੁਣ ਬਲਾਊਜ਼ ਆਉਣਗੇ ਅਲੱਗ-ਅਲੱਗ ਕਲਰ ਦੇ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਵੇ ਤਾਂ ਕਮੈਂਟ ਕਰਿਓ, ਆਪਾਂ ਡਿਜ਼ਾਈਨ ਤੁਹਾਨੂੰ ਬਣਾਉਣਾ ਜ਼ਰੂਰ ਦੱਸਾਂਗੇ। ਅੱਗੇ ਦੋ ਕਲਰ ਤੇ ਆ ਗਿਆ ਇਹ। ਇਹ ਸਾਰੇ ਬਲਾਊਜ਼ ਨੇ। ਅੱਗੇ ਨੈਕਸਟ ਇੱਕ ਹੈਗਾ ਬਲਾਊਜ਼ ਹੈ ਤੇ ਇੱਕ ਹੈਗਾ ਭੁਲੇਖਾ ਜੀ। ਜਿਹੜਾ ਵਿੱਚ ਇੱਕ ਬਲਾਊਜ਼ ਹੈ, ਸੈਕਿੰਡ ਨੰਬਰ ਤੇ ਜਿਹੜਾ ਹੈਗਾ ਉਹ ਭੁਲੇਖਾ ਹੈ, ਥਰਡ ਨੰਬਰ ਤੇ ਸਕੀਵੀ ਆ। ਇਹ ਤਿੰਨੋਂ ਚੋਂ ਡਿਜ਼ਾਈਨ ਕੋ ਜੋ ਵੀ ਤੁਹਾਨੂੰ ਪਸੰਦ ਆਵੇ ਕਮੈਂਟ ਕਰਿਓ, ਆਪਾਂ ਵੀ ਜਲਦ ਹੀ ਬਣਾ ਕੇ ਦੱਸਾਂਗੇ। ਐਂਡ ਲਾਸਟ ਹੈਗਾ ਜੀ ਇੱਕ ਸਕੀਵੀ ਜੋ ਬਹੁਤ ਹੀ, ਸੌਰੀ, ਬਲਾਊਜ਼ ਜੋ ਬਹੁਤ ਹੀ ਸੋਹਣੇ ਤਰੀਕੇ ਨਾਲ ਬੇਲ ਵਾਲਾ ਡਿਜ਼ਾਈਨ ਪਾਇਆ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ ਅਗਰ ਡਿਜ਼ਾਈਨ।